ਹਾਂਜੀ ਬਾਈ ਜੀ, ਅੱਜ ਆਪਾਂ ਪਿੰਡ ਦਲੇਵਾ ਖੜਿਆਂਗੇ।
ਪਹਿਲਾਂ ਪੁੱਛ ਲਿਓ।
ਸੋ ਬਾਈ ਜੀ ਦਾ ਡੌਗ ਸੀਗਾ, ਬਹੁਤ ਜ਼ਿਆਦਾ ਬਿਮਾਰ ਹੋ ਗਿਆ ਸੀਗਾ, ਤੇ ਬਾਈ ਜੀ ਤੋਂ ਆਪਾਂ ਪੁੱਛਦੇ ਹਾਂ ਸਾਰੀ ਗੱਲਬਾਤ ਵੀ ਕੀ ਦਿੱਕਤ ਸੀਗੀ ਤੇ ਹੁਣ ਕਿਵੇਂ ਆ। ਹਾਂਜੀ ਬਾਈ ਜੀ, ਦੱਸੋ ਜੀ।
ਵੀਰੇ, ਇਹ ਪਪੀਰੀਅਨ ਨਸਲ ਹੈ ਆਪਣੀ। ਇਹ ਡੌਗ ਜਮਾਂ ਹੀ ਸਵਰਗ ਸਧਾਰਨ ਦੇ ਕਿਨਾਰੇ ਸੀ। ਸਾਨੂੰ ਕਿਸੇ ਨੇ ਦੱਸ ਪਾਈ ਵੀਰੇ ਤੁਹਾਡੀ, ਤੁਹਾਨੂੰ ਦੱਸਿਆ ਵੀ ਸੀ।
ਹਾਂਜੀ।
ਤੇ ਤਿੰਨ ਚਾਰ ਦਿਨ ਟ੍ਰੀਟਮੈਂਟ ਚੱਲਿਆ ਵੀਰੇ, ਬਿਲਕੁਲ ਤੁਹਾਡੇ ਸਾਹਮਣੇ ਹੈ। ਜਿਹੜਾ ਉੱਠਦਾ ਵੀ ਨਹੀਂ ਸੀ, ਇੱਕ ਜਗ੍ਹਾ ਤੇ ਪਿਆ, ਨਾ ਕੁਝ ਖਾਂਦਾ ਸੀ ਨਾ ਪੀਂਦਾ ਸੀ, ਉਲਟੀਆਂ ਕਰਦਾ ਸੀ। ਬਸ ਇੱਕ ਮਰ ਕੇ ਬਚਣ ਵਾਲੀ ਕੰਮ ਹੋਇਆ ਵੀਰੇ। ਬਹੁਤ ਵਧੀਆ ਟ੍ਰੀਟਮੈਂਟ ਮਿਲਿਆ। ਵੀਰੇ ਨੇ ਆਪੇ ਹੀ ਸੋਚ ਰੱਖੀ, ਆਪੇ ਹੀ ਆਇਆ ਕਰੇ। ਜਿਹਨੂੰ ਵੀ ਅੱਗੇ ਵਾਸਤੇ ਕੋਈ ਵੀ ਆਪਣੇ ਏਰੀਏ 'ਚ ਜਿਹਦੇ ਵੀ ਡੌਗੀ ਰੱਖੇ ਹੋਏ ਨੇ, ਕਦੇ ਵੀ ਲੋੜ ਪੈਂਦੀ ਹੈ, ਮੈਂ ਤਾਂ ਸੁਜੈਸਟ ਕਰੂੰਗਾ ਬਾਈ ਨੂੰ ਵੀ ਵੀਰੇ ਨੂੰ ਫੋਨ ਕਰੋ, ਇਹਨਾਂ ਨਾਲ ਗੱਲ ਕਰੋ ਤੇ ਤੁਹਾਨੂੰ ਜਿਹੜੀ ਵੀ ਸਹਾਇਤਾ ਦੀ ਲੋੜ ਹੈ ਬਾਈ ਕਰੋ। ਬਹੁਤ ਘੱਟ ਤੋਂ ਘੱਟ ਵੀਰੇ, ਬਾਕੀ ਤੁਹਾਨੂੰ ਪਤਾ ਹੀ ਹੈ ਵੀ ਬਾਈ ਦੱਸ ਦੂਗਾ, ਬਹੁਤ ਘੱਟ ਤੋਂ ਘੱਟ ਰੇਟ ਤੇ ਸਾਡਾ ਇਲਾਜ ਹੋਇਆ।
ਤੇ ਇੱਕ ਬਾਈ ਜੋ ਵੀ ਤੁਹਾਨੂੰ ਫੋਨ ਕਰਦੇ ਸੀ, ਕੀ ਕਹਿੰਦੇ ਸੀ, ਬਚੂਗਾ ਕਿ ਕਿਵੇਂ?
ਮੈਨੂੰ ਬਹੁਤ ਵਧੀਆ ਲੱਗਿਆ ਵੀਰੇ। ਨਹੀਂ ਵੀਰੇ, ਕੋਈ ਬਚਣ ਦੀ ਆਸ ਨਹੀਂ ਸੀ। ਸਾਰੇ ਹੀ ਕਹਿੰਦੇ ਸੀ ਵੀ ਇਹਦਾ ਕੋਈ ਇਲਾਜ ਨਹੀਂ ਹੈਗਾ।
ਅੱਛਾ, ਠੀਕ ਹੈ,
ਹਾਂ ਵੀਰੇ, ਜਮੀ ਇਹ ਤਾਂ ਅੱਧਾ ਰਹਿ ਗਿਆ ਸੀ ਵੀਰੇ, ਆ ਚਾਰ ਪੰਜ ਦਿਨਾਂ 'ਚ ਹੀ ਪੂਰਾ ਵਧੀਆ ਬਣ ਗਿਆ ਦੁਬਾਰੇ।
ਠੀਕ ਹੈ ਜੀ,
ਹਾਂ ਵੀਰੇ, ਅਸੀਂ ਸੰਤੁਸ਼ਟ ਹਾਂ ਬਾਈ।
ਠੀਕ ਹੈ, ਓਕੇ ਜੀ।
ਹਾਂ ਵੀਰੇ।